ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਬਈ ਨਾਮ ਕਰਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ?
ਬਈ 90415 6317।
90415 63117। ਉਹਦੇ ਬੱਚੀਆਂ ਪੰਜਾਂ ਵਹਿ ਗਈਆਂ?
ਬਈ ਇੱਕ ਬੰਦੇ ਹੀ ਰਹਿ ਗਿਆ, ਸਾਰੀ ਇਕੱਠੀ।
ਠੀਕ ਆ, ਪਹਿਲਾ ਨੰਬਰ ਇਹ ਡੱਬੀ ਬੱਚੀ ਦੇਣੇ ਆ, ਕਿੰਨੀ ਕੁ ਉਮਰ ਹੈ ਇਹਦੀ?
ਬਈ ਇਹ ਹੈਗਾ 8 ਮਹੀਨਿਆਂ ਦਾ ਬੱਚਾ ਆ।
ਠੀਕ ਹੈ, ਤੇ ਪਤਾ ਕੋਈ ਰਿਕਾਰਡ ਵਗੈਰਾ?
ਔਰ ਕਾਰਡ ਇਹਦਾ ਵੀ 30 ਕਿਲੋ ਦਾ ਰਿਹਾ।
ਠੀਕ ਹੈ, ਸੋ ਅੱਗੇ ਥਣ ਦੇਖੇ, ਥਣ ਚਾਰ ਹੀ ਹੈ?
ਥਣ ਚਾਰਾ ਬਈ, ਇਹ ਆ ਕਹਿੰਦੇ ਨੇ ਪੰਜ ਥਣ ਨਹੀਂ ਹੈਗੇ ਆਹ।
ਠੀਕ ਹੈ।
ਆਦਾ ਉਹੀ ਬੱਚੀ ਦਾ ਭਾਵੇਂ ਲੇਵਟੀ ਲੂਟੀ ਵਾਲੀ ਆ ਬੱਚੀ ਦੇ, ਥਣ ਨਹੀਂ ਹੈਗਾ, ਦਿਖਾ।
ਠੀਕ ਹੈ, ਅੱਛਾ, ਥਣ ਨਹੀਂ ਹੈਗਾ, ਉਹੀ ਹੈ ਵੈਸੇ।
ਇੱਧਰ ਵੀ ਇੱਕੋ ਹੀ ਆ, ਉਹ ਦੇਖ ਲਾ। ਥਣ ਨਹੀਂ ਹੈਗਾ ਤਾਂ ਉਹੀ ਆ, ਚੱਡੀ ਵਾਲੀ ਆ ਬੱਚੀ ਦੀ।
ਠੀਕ ਹੈ, ਪੋਲੀ ਪਾਲੀ ਬਹੁਤ ਆ ਥੱਲੋਂ ਹਨਾ?
ਹਾਂ, ਪੋਲੀ ਬਈ ਸਲੀਨ ਵਰਗੀ ਵੀ ਆ।
ਠੀਕ ਹੈ, ਇਹਦਾ ਭਾਅ ਕੀ ਰੱਖਿਆ ਪਤਾ ਆਪਾਂ?
ਇਹਦਾ ਭਾ 25,000 ਰੁਪਿਆ।
ਗੁੰਜਾਇਸ਼ ਹੋ ਜੂ?
ਜਾਇਜ਼ ਕਰ ਦਾਂਗੇ।
ਸੋ 25,000 ਰੁਪਇਆ ਭਾਅ, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂ। ਤੇ ਬੱਚੀ ਬਹੁਤ ਚੰਗੀ ਹੈ, ਪਿਆਰੀ, ਕੰਮ ਆਉਣ ਵਾਲੀ ਬੱਚੀ ਆ। ਮੂਹਰੇ ਅੱਗੇ ਤੇ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਹੈ।
ਬਈ ਖੜਨੀ ਖੁੜਨੀ ਬੱਚਾ, ਖੀਰਾ ਬੱਚਾ ਵੀਰੇ ਇਹ।
ਠੀਕ ਹੈ, 8 ਮਹੀਨੇ ਦੀ ਉਮਰ ਆ ਹਨਾ?
ਹਾਂ ਹਾਂ।
ਸੋ ਬੱਚੀ ਪੂਰੀ ਸਾਫ ਸੁਥਰੀ ਪਿਆਰੀ ਹੈ, 25,000 ਰੁਪਇਆ ਕੀਮਤ ਹੈ ਇਹਦੀ। ਤੇ ਜਿੰਦ ਜਾਨ ਤੇ ਬਾਕੀ ਪਿੱਠ ਪੁੱਠ ਦੀ ਬਣਤਰ ਦੇਖੋ, ਕੁਆਲਿਟੀ ਜਮਾਂ ਸਲੀਨ ਵਰਗੀ ਪਈ ਹੈ।
ਹਾਂ
ਅੱਗੇ 2 ਨੰਬਰ ਇਹ ਜਰਸੀ ਬੱਚੀ ਦੇਣੇ ਆਪਾਂ ਇਹਦੀ।
ਬਈ ਆਈ ਹੁਣ ਵੀ 6 ਨਹੀਂ ਬਈ, 8 ਮਹੀਨਿਆਂ ਦੀ।
ਠੀਕ ਹੈ, ਝੋਲੀ ਝਾਲੀ ਚੰਗੀ ਆ, ਥਣ ਚਾਰ ਹੀ ਆ ਹਨਾ?
ਝੋਲੀ ਪੂਰੀ ਚੰਗੀ ਹੈ ਬਈ। ਥਣ ਚਾਰੇ, ਮੰਗ ਮੁੰਗ ਬਹੁਤ ਆ ਬੱਚੀ ਦੀ ਇਹਦੀ ਵੀ।
ਠੀਕ ਹੈ, ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਪਤਾ ਹੀ 24,000 ਰੁਪਇਆ।
24,000 ਇਹਦਾ।
ਮਾਨ ਤਾਨ ਕਰ ਦਿੰਦੇ।
ਸੋ 24,000 ਇਹਦਾ ਭਾਅ, ਵਿੱਚੋਂ ਮਾਨਤਾਨ ਹੋ ਜਾਊਗਾ। ਦੂਜੇ ਨੰਬਰ ਤੇ ਜਰਸੀ ਬੱਚੀ ਤੇ ਚੰਗੇ ਰਿਕਾਰਡ ਵਾਲੀ ਆ ਇਹ।
ਹਾਂ ਬਈ, ਪੂਰੇ ਚੰਗੇ ਰਿਕਾਰਡ ਆ ਯਾਰ, ਕੱਚੀ ਖੀਰੀ ਆ ਗਈ
ਠੀਕ ਹੈ, ਸੋ ਬਾਕੀ ਮੂੰਹ ਮੱਥੇ ਟੋਆ ਵਗੈਰਾ ਦੇਖੋ, ਕੰਨ ਨਿੱਕਾ ਨਿੱਕਾ, ਪੂਰਾ ਸਾਫ ਸੁਥਰਾ।
ਜੀ ਬਈ, ਕਬੂਤਰ ਵਰਗੀਆਂ ਬੱਚੀਆਂ ਬਈ ਕਿੰਨੀਆਂ ਕਿੰਨੀਆਂ।
ਸੋ ਜਮਾ ਬਾਕੀ ਥਣ ਦੇਖੋ ਬਹੁਤ ਮੋਟਾ ਬੱਚੀ ਦਾ, ਬੱਚੀ ਬਹੁਤ ਪਿਆਰਾ, ਚੰਗਾ ਸਿਲੈਕਟਡ ਪੀਸ ਹੈ ਜਮਾ।
ਬਈ ਬਾਹਲੇ ਫੋਨ ਆਉਂਦੇ ਜਰਸੀ ਵਾਲੇ, ਤਾਂ ਜਰਸੀ ਲੈ ਆਂਦੀ ਮੱਤੀ ਹੁਣ ਬਈ।
ਠੀਕ ਹੈ, ਤੇ ਇਹ ਦੂਜੇ ਨੰਬਰ ਤੇ ਜਰਸੀ, 24,000 ਭਾਅ ਇਹਦਾ ਹਨਾ?
24,000 ਰੁਪਇਆ, ਜੇ ਤੂੰ ਤਿੰਨੇ ਲਊ ਤਿੰਨੇ ਦਾ ਬਈ ਦੇ ਦਾਂਗੇ 62,000 ਦੀਆਂ।
ਠੀਕ ਹੈ, ਤੀਜੇ ਨੰਬਰ ਵਾਲੀ ਜਰਸੀ ਆ ਜਿਹੜੀ ਅੱਛਾ ਬੱਚੀ ਦੇਣੇ ਆ।
ਇਹਦੀ ਉਮਰ ਹੈਗੀ ਆ ਬਈ ਇਹ ਹੋ ਗਈ 7 ਮਹੀਨਿਆਂ ਦੀ।
ਥਣ ਚਾਰ ਹੀ ਇਹਦੇ ਵੀ ਹਨਾ?
ਖਾਣੇ ਦੇ ਵੀ ਚਾਰ ਹੀ ਆ ਬਈ।
ਠੀਕ ਹੈ, ਤੇ ਇਹਦਾ ਭਾਅ ਕੱਲੀ ਦਾ ਕੀ ਹੈ?
ਇਹਦਾ ਬਈ ਕੱਲੀ ਦਾ ਕਰਾਉਣਾ ਜਿਹੜਾ ਮਰ ਗਿਆ, ਕੱਲੀ ਦਾ 20,000 ਰੁਪਇਆ।
ਕੱਲੀ ਦਾ ਭਾਅ 20 ਹੈ, ਤਿੰਨਾਂ ਦਾ 62,000 ਹਨਾ?
ਹਾਂ।
ਸੋ ਬਾਕੀ ਬੱਚੀ ਦਾ ਮੂੰਹ ਮੱਥਾ ਦੇਖੋ, ਜਮਾ ਖੀਰਾ ਬੱਚਾ ਹੀ ਹੈ ਹਜੇ, 7-8 ਮਹੀਨੇ ਲਗਭਗ ਇਹਦੀ ਉਮਰ ਹੋਣੀ ਹੈ।
ਹਾਂ ਹਾਂ।
ਠੀਕ ਹੈ, ਸੋ ਇਹ ਵੀ ਦੇਖੋ
ਉਹਦਾ ਵੀ ਵੱਧ ਪੰਜ ਬੱਚਾ ਆਪਾਂ ਬਾਹਰ ਦੀਆਂ ਕਹਿਤੀਆਂ, ਮਾਂ ਤਾਂ ਕਰ ਦਾਂਗੇ ਅੱਗੇ ਦਾ ਪੂਰਾ ਫੁੱਲ।
ਠੀਕ ਹੈ, ਠੀਕ ਹੈ, ਫੁੱਲ ਮਾਨਤਾਨ ਹੋ ਜੂ ਬਾਕੀ ਪਿੱਠ।
ਇਹ ਵੀ ਕਬੂਤਰ ਖੜਨੀ ਕੋਈ ਛਾਣੀ ਹੁੰਦੇ ਬੱਚੇ ਵੀ ਕਿੰਨੀ ਆ।
ਠੀਕ ਹੈ, ਸੋ ਪੂਰੀ ਸਾਫ ਸੁਥਰੀ ਵਧੀਆ ਪਿਆਰੀ ਬੱਚੀ ਆ। ਇਹ ਤੀਜੇ ਨੰਬਰ ਤੇ ਆ ਗਈ। ਤਿੰਨ ਬੱਚੀਆਂ ਤੁਹਾਨੂੰ ਦਿਖਾਤੇ। 90415 63117, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।